ਹਾਂਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਜਿੱਦਾਂ ਕਿ ਹੁਣ ਆਪਣਾ ਵਿਆਹ ਦਾ ਸੀਜ਼ਨ ਹੈ ਜਿਹੜਾ ਚੱਲ ਰਿਹਾ ਜੀ, ਤੁਹਾਡੇ ਵੀ ਰੀਅਲ ਬ੍ਰਦਰ ਦੀ, ਰੀਅਲ ਸਿਸਟਰ ਦੀ ਮੈਰਿਜ ਹੈ ਜਿਹੜੀ ਹੋਣੀ ਹੈਗੀ ਸਾਰਿਆਂ ਦੀ, ਠੀਕ ਹੈ? ਤੇ ਇਹ ਤਾਂ ਹੋ ਨਹੀਂ ਸਕਦਾ ਵੀ ਜਿਹੜੇ ਵੈਲਵਟ ਦੇ ਸੂਟ ਹੁੰਦੇ ਆ ਆਪਣੇ, ਉਹ ਵਿਆਹ ਦੇ ਵਿੱਚ ਨਾ ਪਾਏ ਪਾਏ ਜਾਣ। ਅੱਜ ਕੱਲ ਤਾਂ ਆਪਣੇ ਵੈਲਵਟ ਦੇ ਸੂਟ ਨੇ ਹੁਣ ਵਾਲੇ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਆਪਣੇ ਵੈਲਵਟ ਦੇ ਸੂਟ ਹੀ ਰੈਡੀ ਹੋ ਕੇ ਜਾ ਰਹੇ ਹੈ। ਤੇ ਅੱਜ ਜਿਹੜੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਉਹ ਬਹੁਤ ਜ਼ਿਆਦਾ ਸੋਹਣੇ ਸੋਹਣੇ ਆਪਣੇ ਸੂਟ ਰਹਿਣ ਵਾਲੇ ਨੇ। ਵੀਡੀਓ ਨੂੰ ਧਿਆਨ ਨਾਲ ਦੇਖੋ ਜੀ, ਆਪਣੇ ਸੂਟ ਕਿੱਦਾਂ ਦੇ ਲੱਗਦੇ ਆ ਤੁਹਾਨੂੰ। ਹਾਂਜੀ, ਦੇਖੋ, ਇਹ ਵਾਲਾ ਪੀਸ ਆਪਾਂ ਨੇ ਪਿਓਰ ਔਰਗੈਂਜ਼ੇ ਦੇ ਉੱਪਰ ਰੈਡੀ ਕੀਤਾ ਹੈਗਾ ਤੇ ਬਹੁਤ ਸੋਹਣੀ ਸ਼ਰਟ ਹੈ ਜੀ। ਤੇ ਬਾਟਮ ਜਿਹੜੀ ਰੱਖੀ ਆਪਾਂ ਉਹ ਇਹਦੇ ਨਾਲ ਬਨਾਰਸ ਬਨਾਰਸੀ ਟੱਚ ਰੱਖਿਆ, ਠੀਕ ਹੈ ਜੀ। ਬਨਾਰਸੀ ਆਪਾਂ ਬਾਟਮ ਨੂੰ ਵਾਈਟ ਸੀਗਾ ਇਹ, ਆਪਾਂ ਡਾਈ ਕੀਤਾ ਇਹਨੂੰ, ਮਜੈਂਟਾ ਸ਼ੇਡ ਦਿੱਤਾ। ਵੈਸੇ ਫੋਨ 'ਚ ਥੋੜਾ ਜਿਹਾ ਡਿਫਰੈਂਟ ਕਲਰ ਆ ਰਿਹਾ ਇਹਦਾ। ਤੇ ਬਹੁਤ ਸੋਹਣਾ ਪੀਸ ਆਪਣਾ ਬਣ ਕੇ ਰੈਡੀ ਹੋਇਆ। ਪਿਓਰ ਔਰਗੈਂਜ਼ੇ ਦੀ ਸ਼ਰਟ ਹੈ। ਘੇਰੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਆਪਾਂ ਇਹਦਾ ਮੋਤੀ ਤੇ ਸਿਤਾਰੇ ਦਾ ਕੰਮ ਕੀਤਾ ਹੈ ਤੇ ਸਿੰਪਲ ਜਿਹਾ ਪੀਸ ਰੱਖਿਆ ਆਪਾਂ ਨੇ। ਇਹ ਬਿਲਕੁਲ ਗਰਲਿਸ਼ ਲੁੱਕ ਦਾ ਸੂਟ ਰੈਡੀ ਹੋਇਆ ਹੈਗਾ। ਤੇ ਵਿੱਚ ਸਾਰੇ ਇਦਾਂ ਤੁਸੀਂ ਦੇਖ ਸਕਦੇ ਹੋ ਇਹਦੇ ਨਾ ਨਿੱਕੇ ਨਿੱਕੇ ਮਿਰਰ ਹੁੰਦੇ ਆ ਜਿਹੜੇ, ਉਹ ਵਾਲਾ ਆਪਾਂ ਯੂਜ਼ ਕੀਤਾ ਇਹਦੇ ਵਿੱਚ। ਓਨਲੀ ਫਰੰਟ ਦੇ ਉੱਪਰ ਸਾਰੇ ਲੱਗੇ ਹੋਏ ਆ ਮਿਰਰ ਨਿੱਕੇ ਨਿੱਕੇ ਜਿਹੇ। ਤੇ ਸਲੀਵਸ ਨੇ ਜਿਹੜੀਆਂ ਉਹ ਬਹੁਤ ਆਪਾਂ ਨੇ ਵਧੀਆ ਹੈਵੀ ਰੱਖੀਆਂ ਨੇਗੀਆਂ। ਬਹੁਤ ਸੋਹਣਾ ਕੰਮ ਸਲੀਵਸ ਦੇ ਉੱਪਰ ਹੋਇਆ ਹੈ, ਸਲੀਵਸ ਹੀ ਇਹਦੀਆਂ ਫੁੱਲ ਹੈਵੀ ਨੇ। ਤੇ ਜਿਹੜਾ ਆਪਣੀ ਬਾਜੂ ਦੇ ਉੱਪਰ ਤੁਸੀਂ ਬਾਰਡਰ ਦੇਖ ਸਕਦੇ ਹੋ, ਉਹੀ ਸੇਮ ਘੇਰੇ ਦੇ ਉੱਪਰ ਹੈਗਾ। ਤੇ ਉੱਪਰ ਜਿਹੜਾ ਹੈਗਾ, ਉੱਪਰ ਇਹਦਾ ਜਾਲ ਬਣਾਇਆ ਆਪਾਂ। ਬਹੁਤ ਸੋਹਣਾ ਪੀਸ ਆਪਣਾ ਬਣ ਕੇ ਰੈਡੀ ਹੋਇਆ ਜੀ। ਗਰਲਿਸ਼ ਲੁੱਕ ਦਾ ਸੂਟ ਹੈ ਜੀ। ਇਹਦਾ ਕਲਰ ਵੀ ਬਹੁਤ ਪਿਆਰਾ ਹੈ ਤੇ ਪਿਓਰ ਸਟੱਫ ਹੈ ਜੀ ਇਹ, pure organza shirt and Banarasi silk ਚ ਬਨਾਰਸੀ ਆਪਣਾ ਬਾਟਮ ਹੈ ਇਹ। ਤੇ ਪਿਓਰ ਔਰਗੈਂਜ਼ੇ ਦੀ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਹੈ ਜੀ। ਇਹ ਵਾਲੇ ਪੀਸ ਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਸਟੱਫ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਵੈਸੇ ਜੇ ਇਹੀ ਸੇਮ ਸਟੱਫ ਆਪਾਂ ਰੱਖਾਂਗੇ ਤਾਂ ਉਹਦੇ ਨਾਲ ਜ਼ਿਆਦਾ ਇਹਦੀ ਗ੍ਰੇਸ ਆਉਂਦੀ ਹੈ। ਤੇ ਬਹੁਤ ਸੋਹਣਾ ਸੂਟ ਹੈ ਜੀ ਆਪਣਾ ਬਣ ਕੇ ਰੈਡੀ ਹੋਇਆ। ਫਾਈਨਲ ਲੁੱਕ ਤੁਸੀਂ ਦੇਖ ਹੀ ਲਈ ਹੈ ਸੂਟ ਦੀ। ਹਾਂਜੀ, ਨੈਕਸਟ ਵਾਲਾ ਆਪਣਾ ਇਹ ਵਾਲਾ ਆਊਟਫਿਟ ਰਹਿਣਾ ਹੈ ਜੀ। ਇਹ ਆਪਾਂ ਪਿਓਰ ਵੈਲਵਟ ਦੇ ਉੱਪਰ ਰੈਡੀ ਕੀਤਾ। ਬਹੁਤ ਹੀ ਸੋਹਣਾ ਪੀਸ ਆਪਣਾ ਬਣ ਕੇ ਰੈਡੀ ਹੋਇਆ ਜੀ ਇਹ ਵਾਲਾ। ਇਹ ਤੁਸੀਂ ਦੇਖ ਸਕਦੇ ਹੋ ਆਪਣੀ ਬਾਟਮ ਦਾ ਪੌਂਚਾ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਨਾਲ ਜਿਹੜੀ ਹੈਗੀ ਹੈ ਆਪਾਂ ਇਹਦਾ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ। ਪੀਕੌਕ ਸ਼ੇਡ ਦਾ ਆਪਾਂ ਸੂਟ ਇਹ ਰੈਡੀ ਕੀਤਾ ਹੈਗਾ ਵੈਲਵਟ ਦਾ ਤੇ ਬਹੁਤ ਅੱਛਾ ਬਣਿਆ ਇਹਦਾ। ਸਟਿਚਿੰਗ ਸਟਾਈਲ ਦੇ ਵਿੱਚ ਵੀ ਆਪਾਂ ਬਹੁਤ ਸੋਹਣਾ ਰੈਡੀ ਕੀਤਾ ਹੈ। ਤੇ ਇਹ ਵਾਲੀਆਂ ਤੁਸੀਂ ਇਹਦੀਆਂ ਸਲੀਵਸ ਦੇਖ ਸਕਦੇ ਹੋ, ਕਿੰਨੀਆਂ ਪਿਆਰੀਆਂ ਬਣੀਆਂ ਨੇ ਇਹਦੀਆਂ ਸਲੀਵਸ। ਇਹ ਵਾਲਾ ਬਾਰਡਰ ਰਹੂਗਾ ਜੀ ਸਲੀਵਸ ਦੇ ਉੱਪਰ ਤੇ ਆ ਨਾਲ ਇਹਦੇ ਹੈਗੇ ਜੀ ਜਿਹੜਾ ਉੱਪਰ ਸਲੀਵਸ ਦੇ ਉੱਪਰ ਬਾਰਡਰ ਬਣ ਕੇ ਉੱਪਰ ਇਹ ਵਾਲਾ ਬੂਟਾ ਬਣਿਆ ਜੀ। ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਆਪਣਾ ਕੰਮ ਹੋਇਆਗਾ। ਤੇ ਨਾਲ ਇਹਦਾ ਬੀ ਸ਼ੇਪ ਨੈਕ ਰੱਖੀ ਹੈ ਜੀ ਆਪਾਂ ਨੇ। ਬਹੁਤ ਸੋਹਣਾ ਡਿਜ਼ਾਈਨ ਇਹਦਾ ਨੈਕ ਦੇ ਉੱਪਰ ਬਣਿਆ ਹੋਇਆ। ਪ੍ਰੋਪਰ ਹੈਂਡ ਦਾ ਕੰਮ ਰਹੂਗਾ ਜੀ ਸਾਰਾ। ਬਹੁਤ ਜ਼ਿਆਦਾ ਸੋਹਣਾ ਪੀਸ ਆਪਣਾ ਬਣ ਕੇ ਰੈਡੀ ਹੋਇਆ। ਦੋਵੇਂ ਸਲੀਵਸ ਨੇਗੀਆਂ ਇਹ, ਪਹਿਲਾਂ ਵੀ ਦਿਖਾਈ ਆਪਾਂ ਤੁਹਾਨੂੰ।
ਜਿਹੜੀ ਫਿਨਿਸ਼ਿੰਗ ਹੈ, ਤੁਸੀਂ ਫਿਨਿਸ਼ਿੰਗ ਤੇ ਵਰਕ ਦੀ ਜਿਹੜੀ ਕੁਆਲਿਟੀ ਉਹ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਪਿਆਰਾ ਸੂਟ ਆਪਣਾ ਬਣਿਆ ਇਹ। ਤੇ ਇਹ ਵਾਲਾ ਤੁਸੀਂ ਘੇਰਾ ਦੇਖ ਸਕਦੇ ਹੋ ਜੀ, ਦੇਖੋ ਇਦਾਂ ਪ੍ਰੋਪਰ। ਤੇ ਇਹੀ ਬਾਰਡਰ ਜਿੱਦਾਂ ਸੇਮ ਸਲੀਵਸ ਦੇ ਉੱਪਰ ਬਣਿਆ ਹੋਇਆ ਸੀ, ਉਦਾਂ ਹੀ ਬਾਰਡਰ ਸੇਮ ਇਹਦੇ ਘੇਰੇ ਦੇ ਉੱਪਰ ਰਹਿਣ ਵਾਲਾ ਹੈ। ਬਹੁਤ ਜ਼ਿਆਦਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਆਪਣਾ। ਤੇ ਇਦਾਂ ਪ੍ਰੋਪਰ ਲੇਸ ਵਗੈਰਾ ਲਗਾ ਕੇ ਚਾਕਾਂ ਦੇ ਉੱਪਰ ਬਹੁਤ ਸੋਹਣੀ ਆਪਾਂ ਫਿਨਿਸ਼ਿੰਗ ਦਿੱਤੀ ਹੈ ਜੀ ਸੂਟ ਨੂੰ। ਫਾਈਨਲ ਲੁੱਕ ਤੁਸੀਂ ਸੂਟ ਦੀ ਚੈੱਕ ਕਰ ਸਕਦੇ ਹੋ ਤੇ ਕਮੈਂਟ ਦੇ ਵਿੱਚ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਸੂਟ ਨੇ ਕਿੱਦਾਂ ਦੇ ਲੱਗਦੇ ਹੁੰਦੇ ਨੇ। ਬਹੁਤ ਜ਼ਿਆਦਾ ਹੁਣ ਜਿੱਦਾਂ ਵੈਲਵਟ ਦਾ ਹੁੰਦਾ ਸੀਜ਼ਨ ਹੈ ਆਪਣਾ ਸਰਦੀ ਦਾ, ਤਾਂ ਵੈਲਵਟ ਦੇ ਸੂਟ ਆਪਣੇ ਬਹੁਤ ਰੈਡੀ ਹੋ ਕੇ ਜਾ ਰਹੇ ਨੇ ਇਸ ਵਾਰ ਬਹੁਤ ਜ਼ਿਆਦਾ। ਪਹਿਲਾਂ ਵੀ ਆਪਾਂ ਬਹੁਤ ਸੂਟ ਇਸ ਤੋਂ ਪਹਿਲਾਂ ਰੈਡੀ ਕੀਤੇ ਆ ਵੈਲਵਟ ਦੇ। ਤੇ ਇਹਦਾ ਸ਼ੇਡ ਵੀ ਬਹੁਤ ਸੋਹਣਾ ਹੈ ਤੇ ਵਰਕ ਵੀ ਬਹੁਤ ਜ਼ਿਆਦਾ ਸੋਹਣਾ ਹੈ। ਨੈਕਸਟ ਵਾਲਾ ਸੂਟ ਤੁਸੀਂ ਦਿਖਾਉਂਦੇ ਆਪਾਂ ਤੁਹਾਨੂੰ ਹੋਰ। ਦੇਖੋ ਜੀ, ਇੱਕ ਆਪਾਂ ਨੇ ਇਹ ਵਾਲਾ ਪੀਸ ਰੈਡੀ ਕੀਤਾ ਹੈਗਾ ਤੇ ਇਹ ਲਹਿਰੀਏ ਦੀ ਸ਼ਰਟ ਰਹੂਗੀ ਜੀ ਸਾਰੀ ਆਪਣੀ, ਪਰਪਲ ਤੇ ਲਾਈਟ ਗ੍ਰੇ ਸ਼ੇਡ ਆ ਇਹਦਾ। ਆਹ ਵਾਲਾ ਦਿਖ ਰਿਹਾ ਜਿਹੜਾ ਤੁਹਾਨੂੰ, ਇਹਦਾ ਆਪਾਂ ਬੀ ਸ਼ੇਪ ਨੈਕ ਰੱਖਿਆ ਜੀ। ਇਹ ਵੀ ਪ੍ਰੋਪਰ ਹੈਂਡ ਦਾ ਕੰਮ ਹੈ ਸਾਰਾ। ਇਹ ਅਨਸਟਿਚ ਸੂਟ ਹੈ ਜੀ ਆਪਣਾ, ਇਹਨੂੰ ਆਪਾਂ ਜੇ ਸਟਿਚਿੰਗ ਦੇਣੀ ਹੈਗੀ ਸੂਟ ਨੂੰ। ਤੇ ਇਦਾਂ ਇਹਦੇ ਵਿੱਚ ਪੈਨਲ ਬਣੇ ਹੋਏ ਆ। ਇਹ ਵੀ ਲਾਈਟ weight ਜਿਹਾ ਆਪਣਾ ਪੀਸ ਬਣ ਕੇ ਰੈਡੀ ਹੋਇਆਗਾ। ਤੇ ਇਹ ਵਾਲੀਆਂ ਜੀ ਇਹਦੀਆਂ ਸਲੀਵਸ ਰਹਿਣਗੀਆਂ, ਦੇਖ ਸਕਦੇ ਹੋ ਤੁਸੀਂ ਇਦਾਂ ਬਹੁਤ ਸੋਹਣਾ ਆਪਣਾ ਫਿਨਿਸ਼ਿੰਗ ਨਾਲ ਕੰਮ ਹੋਇਆ ਹੋਇਆ ਹੈਗਾ। ਲਾਈਟ weight ਜਿਹਾ ਪੀਸ ਰਹੂਗਾ ਇਹ ਵੀ ਆਪਣਾ ਤੇ ਵਧੀਆ। ਇਹਦੇ ਸਾਰਾ ਇਹਦੇ ਵਿੱਚ ਨਾ ਓਨਲੀ ਜ਼ਿਆਦਾ ਜਿਹੜੀ ਆਹ ਹੁੰਦਾ ਹੈਗਾ ਆਪਣਾ ਪਾਈਪ ਤੇ ਆਪਣਾ ਸਤਾਰਾ ਮੋਤੀ ਦਬਕੇ ਦਾ ਨਹੀਂ ਇਹਦੇ ਵਿੱਚ ਇੰਨਾ ਕੰਮ ਹੈਗਾ, ਉਂਝੇ ਸਾਰਾ ਹੈਂਡ ਦਾ ਕੰਮ ਰਹੂਗਾ ਜੀ ਇਹ ਵਾਲਾ ਵੀ। ਤੇ ਇਦਾਂ ਇਹ ਵਾਲੀ ਇਹਦੀ ਬਾਟਮ ਰਹੂਗੀ ਪਿਓਰ ਕਰੇਪ ਦੀ। ਇਹ ਵਾਲੀ ਸ਼ਰਟ ਹੈ ਜਿਹੜੀ ਉਹ ਔਰਗੈਂਜ਼ਾ ਦੇ ਉੱਪਰ ਹੈ ਤੇ ਪਿਓਰ ਕਰੇਪ ਦੀ ਇਹਦੀ ਬਾਟਮ ਰਹੂਗੀ ਜੀ। ਇਦਾਂ ਤੁਸੀਂ ਬਾਟਮ ਦੇ ਉੱਪਰ ਵੀ ਦੇਖ ਸਕਦੇ ਹੋ, ਸਾਰਾ ਹੈਂਡ ਦਾ ਕੰਮ ਹੋਇਆ ਹੋਇਆਗਾ ਤੇ ਬਹੁਤ ਸੋਹਣਾ ਕਲਰ ਹੈ ਜੀ ਸੂਟ ਦਾ ਤੇ ਬਹੁਤ ਹੀ ਸੋਹਣਾ ਆਪਣਾ ਵਰਕ ਹੋਇਆ ਹੈਗਾ। ਸਟਿਚਿੰਗ ਦੇ ਵਿੱਚ ਆਪਾਂ ਇਹਨੂੰ ਹੋਰ ਵੀ ਜ਼ਿਆਦਾ ਇਹਦੇ ਤੇ ਚਾਰ ਚੰਨ ਲਾ ਦੇਣੇ ਨੇ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਫਿਰ ਹੋਰ ਨੈਕਸਟ ਵੀਡੀਓ ਦੇ ਨਾਲ। ਕਿੱਦਾਂ ਦੇ ਲੱਗਦੇ ਨੇ ਤੁਹਾਨੂੰ ਆਪਣੇ ਸੂਟ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ ਜੀ। ਓਕੇ ਜੀ, ਬਾਏ ਬਾਏ, thank you.